ਹਾਲੇਲੂਇਆ। ਸਭ ਨੂੰ ਜੈ ਮਸੀਹ ਕੀ। ਖੁਦਾਵੰਦ ਆਸ਼ੀਸ਼ ਦੇਵੇ, ਬਰਕਤ ਦੇਵੇ। ਪਰਮੇਸ਼ਰ ਦਾ ਧੰਨਵਾਦ ਕਰਦੇ ਕਿ ਪਰਮੇਸ਼ਰ ਨੇ ਸਮਾਂ ਦਿੱਤਾ ਔਰ ਖੁਦਾਵੰਦ ਦਾ ਸ਼ੁਕਰ ਹੈ ਕਿ ਉਹਨੇ ਜਿਉਂਦਿਆਂ ਰੱਖਿਆ ਔਰ ਉਹਨੇ ਸਾਡੇ ਉੱਤੇ ਕਿਰਪਾ ਕੀਤੀ। ਮੈਂ ਉਹਦਾ ਸ਼ੁਕਰ ਕਰਦਾ ਹਾਂ ਕਿ ਬੋਲਣ ਦਾ ਸਮਾਂ ਦਿੱਤਾ ਪਰਮੇਸ਼ਵਰ ਨੇ। ਔਰ ਖੁਦਾਵੰਦ ਦੇ ਲੋਕੋ, ਪਰਮੇਸ਼ਵਰ ਦਾ ਕਲਾਮ ਜ਼ਬੂਰ ਨੰਬਰ ਇੱਕ ਸਾਨੂੰ ਇਹ ਦੱਸਦਾ ਹੈ ਕਿ ਧੰਨ ਉਹ ਮਨੁੱਖ ਹੈ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ, ਨਾ ਉਹ ਪਾਪੀਆਂ ਦੇ ਰਾਹ ਵਿੱਚ ਖਲੋਂਦਾ ਹੈ। ਉਹ ਸਿਰਫ ਤੋਂ ਸਿਰਫ ਪਰਮੇਸ਼ਰ ਯਹੋਵਾ ਦੀ ਬਿਵਸਥਾ ਦੇ ਵਿੱਚ ਮਗਨ ਰਹਿੰਦਾ ਹੈ ਔਰ ਉਹਨੂੰ ਕੋਈ ਮਤਲਬ ਨਹੀਂ ਕਿਸੇ ਦੇ ਨਾਲ, ਕੋਈ ਉਹਨੂੰ ਦੁਨੀਆ ਦੇ ਬਾਰੇ, ਕੋਈ ਉਹਨੂੰ ਕਿਸੇ ਇਨਸਾਨ ਬਾਰੇ, ਉਹਨੂੰ ਸਿਰਫ ਇੱਕੇ ਗੱਲ ਦਾ ਹੈ ਕਿ ਮੈਂ ਪਰਮੇਸ਼ਰ ਯਹੋਵਾ ਦੇ ਨਾਲ ਆਪਣੇ ਰਿਸ਼ਤੇ ਨੂੰ ਬਣਾ ਕੇ ਰੱਖਣਾ ਹੈ। ਕਿਉਂਕਿ ਪਰਮੇਸ਼ਵਰ ਉਹਨਾਂ ਲੋਕਾਂ ਨੂੰ ਧੰਨ ਕਹਿੰਦਾ ਹੈ ਜਿਹੜੇ ਲੋਕ ਉਹਦੀ ਬਿਵਸਥਾ ਵਿੱਚ ਮਗਨ ਰਹਿੰਦੇ ਹੈ, ਉਹਦੇ ਵਚਨ 'ਤੇ ਚੱਲਦੇ, ਉਹਦੇ ਕਲਾਮ 'ਤੇ ਚੱਲਦੇ, ਉਹਦੀ ਗੱਲ ਨੂੰ ਹਮੇਸ਼ਾ ਮੰਨਦੇ ਨੇ ਔਰ ਉਹਦੀ ਗੱਲ ਨੂੰ ਫੋਲੋ ਕਰਦੇ ਨੇ, ਧਿਆਨ ਦਿੰਦੇ ਨੇ ਕਿ ਅਸੀਂ ਬੁਰੇ ਲੋਕਾਂ ਤੋਂ, ਬੁਰੀ ਸੰਗਤੀ ਤੋਂ, ਬੁਰੇ ਵਿਚਾਰਾਂ ਤੋਂ ਔਰ ਬੁਰੇ ਲੋਕਾਂ ਤੋਂ ਦੂਰ ਰਹਿਣਾ ਹੈ। ਔਰ ਪਰਮੇਸ਼ਵਰ ਇਹੀ ਚਾਹੁੰਦਾ ਹੈ ਕਿ ਮੈਂ ਇਨਸਾਨ ਨੂੰ ਆਪਣੇ ਵਰਗਾ ਆਪਣੇ ਸਰੂਪ ਉੱਤੇ ਬਣਾਇਆ ਤੇ ਸਿਰਫ ਮੇਰੀ ਬੰਦਗੀ ਕਰੇ, ਮੇਰੀ ਆਰਾਧਨਾ ਕਰੇ। ਆਦਮ ਨੂੰ ਬਣਾਇਆ ਪਰਮੇਸ਼ਵਰ ਨੇ ਆਪਣੇ ਵਰਗਾ ਔਰ ਆਪਣੇ ਸਰੂਪ ਉੱਤੇ ਰਚਿਆ, ਤਾਂ ਉਹਨੇ ਅਦਨ ਦੇ ਬਾਗ ਦੇ ਵਿੱਚ ਕਿਹਾ, ਇਹਦੀ ਦੇਖਭਾਲ ਕਰ, ਇਹਦੀ ਰਾਖੀ ਕਰ, ਵਾਹੀ ਕਰ। ਕੰਮ ਦਿੱਤਾ ਪਰਮੇਸ਼ਵਰ ਨੇ। ਅੱਜ ਵੀ ਸਾਨੂੰ ਪਰਮੇਸ਼ਵਰ ਇਹੀ ਕਹਿੰਦਾ ਹੈ ਕਿ ਹਮੇਸ਼ਾ ਹੀ ਔਰ ਧੰਨਵਾਦ ਕਰਦੇ ਰਹੋ, ਇਕੱਠੇ ਹੋਣ ਤੋਂ ਬਾਜ਼ ਨਾ ਹੋਵੋ, ਕਿਉਂਕਿ ਦਿਨ ਬਹੁਤ ਬੁਰੇ ਹੈ। ਹਮੇਸ਼ਾ ਇਕੱਠੇ ਹੋ ਕੇ ਪਰਮੇਸ਼ਰ ਦੀ ਆਰਾਧਨਾ ਕਰੋ, ਬੰਦਗੀ ਕਰੋ, ਕਿਤੇ ਦੁਸ਼ਟ ਦੇ ਪਿੱਛੇ ਨਾ ਚੱਲੋ। ਸ਼ੈਤਾਨ ਨਹੀਂ ਚਾਹੁੰਦਾ ਕੋਈ ਆਰਾਧਨਾ ਕਰੇ, ਕੋਈ ਬੰਦਗੀ ਕਰੇ, ਕਿਉਂਕਿ ਸ਼ੈਤਾਨ ਹਮੇਸ਼ਾ ਇਨਸਾਨ ਨੂੰ ਪਰਮੇਸ਼ਰ ਦੇ ਰਾਹ ਤੋਂ ਹਟਾਉਂਦਾ ਹੈ, ਨਹੀਂ ਚੱਲਣ ਦਿੰਦਾ। ਪਰ ਖੁਦਾ ਦਾ ਕਲਾਮ ਜਿਹੜਾ ਸਾਨੂੰ ਪਰਮੇਸ਼ਰ ਦੇ ਨਾਲ ਜੋੜਦਾ ਹੈ। ਪਰਮੇਸ਼ਰ ਦੇ ਦਾਸਾਂ ਦੁਆਰਾ ਅਸੀਂ ਜਦੋਂ ਪ੍ਰਭੂ ਦੇ ਕਲਾਮ ਨੂੰ ਸੁਣਦੇ ਹਾਂ ਤਾਂ ਪਰਮੇਸ਼ਵਰ ਨਿਹਾਲ ਕਰ ਦਿੰਦਾ ਹੈ। ਜਿਹੜਾ ਕੋਈ ਮਨ ਲਾ ਕੇ ਪਰਮੇਸ਼ਰ ਦੀ ਆਰਾਧਨਾ ਕਰਦਾ, ਬੰਦਗੀ ਕਰਦਾ ਹੈ। ਕਈ ਵਾਰੀ ਸੰਡੇ ਨੂੰ ਵੇਖੀਦਾ ਕਿ ਬਹੁਤ ਸਾਰੇ ਲੋਕ ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠਦੇ ਤੇ ਜ਼ਰੂਰ ਨੇ, ਪਰ ਉਹਨਾਂ ਦਾ ਮਨ ਕਿਤੇ ਹੋਰ ਹੀ ਹੁੰਦਾ ਹੈ। ਪਰ ਜਦੋਂ ਪਰਮੇਸ਼ਰ ਦੇ ਨਾਲ ਸਾਡਾ ਮਨ ਹੋਵੇਗਾ ਤੇ ਪਰਮੇਸ਼ਰ ਦੇ ਨਾਲ ਸਾਡਾ ਰਿਸ਼ਤਾ ਬਣਿਆ ਰਹੇਗਾ, ਤਾਂ ਸਾਡਾ ਮਨ ਜਿਹੜਾ ਆ ਉਹ ਸੱਚਮੁੱਚ ਪਰਮੇਸ਼ਰ ਦੇ ਕਲਾਮ ਨੂੰ ਬੜੇ ਧਿਆਨ ਦੇ ਨਾਲ ਤੇ ਬੜੀ ਸਮਝ ਦੇ ਨਾਲ ਸੁਣੇਗਾ। ਕਿਉਂਕਿ ਜਦੋਂ ਅਸੀਂ ਸਮਝ ਦੇ ਨਾਲ, ਧਿਆਨ ਦੇ ਨਾਲ ਸੁਣਾਂਗੇ ਤਾਂ ਉਹ ਵਚਨ ਸਾਡੀ ਜ਼ਿੰਦਗੀ ਵਿੱਚ, ਸਾਡੇ ਜੀਵਨ ਵਿੱਚ ਕੰਮ ਕਰੇਗਾ ਔਰ ਅਸੀਂ ਉਸ ਵਚਨ ਤੇ ਚੱਲਾਂਗੇ ਤੇ ਵਚਨ ਸਾਨੂੰ ਸ਼ਾਂਤੀ ਦੇਗਾ, ਬਰਕਤ ਦੇਗਾ, ਬਲੈਸਿੰਗ ਦੇਗਾ। ਇਸ ਲਈ ਯਹੋਵਾ ਪਰਮੇਸ਼ਰ ਨੇ ਜ਼ਬੂਰ ਨੰਬਰ ਇੱਕ ਦੇ ਵਿੱਚ ਇਹ ਕਿਹਾ ਹੈ ਕਿ ਧੰਨ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ, ਹਮੇਸ਼ਾ ਉਹਦੀ ਵਿਵਸਥਾ ਦੇ ਵਿੱਚ ਮਗਨ ਰਹਿੰਦਾ ਹੈ, ਉਹਦੇ ਕਲਾਮ ਦੇ ਵਿੱਚ ਮਗਨ ਰਹਿੰਦਾ ਹੈ, ਉਹਦੀ ਆਰਾਧਨਾ ਵਿੱਚ ਮਗਨ ਰਹਿੰਦਾ ਹੈ, ਉਹਦੀ ਬੰਦਗੀ ਵਿੱਚ ਮਗਨ ਰਹਿੰਦਾ ਹੈ, ਉਹਦੇ ਕੰਮਾਂ ਵਿੱਚ ਮਗਨ ਰਹਿੰਦਾ ਹੈ, ਉਹਦੇ ਵਚਨਾਂ ਵਿੱਚ ਮਗਨ ਰਹਿੰਦਾ ਹੈ। ਖੁਦਾਵੰਦ ਦੇ ਲੋਕੋ, ਸਾਨੂੰ ਪਰਮੇਸ਼ਵਰ ਨੇ ਇਸ ਲਈ ਖੜ੍ਹੇ ਕੀਤਾ ਹੈ ਕਿ ਅਸੀਂ ਰੂਹਾਂ ਨੂੰ ਬਚਾ ਕੇ, ਪ੍ਰਭੂ ਦਾ ਕਲਾਮ ਕਲਾਮ ਉਹਨਾਂ ਨੂੰ ਸੁਣਾ ਕੇ, ਪ੍ਰਭੂ ਦੀ ਬਾਣੀ ਉਹਨਾਂ ਨੂੰ ਸੁਣਾ ਕੇ ਉਹਨਾਂ ਨੂੰ ਅਸੀਂ ਸਵਰਗ ਰਾਜ ਤੱਕ ਪਹੁੰਚਾ ਸਕੀਏ। ਇਹ ਸਾਡੇ ਸਾਰੇ ਪ੍ਰਭੂ ਦੇ ਦਾਸਾਂ ਦੇ ਮਤਲਬ ਕਿ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇਸ ਜ਼ਿੰਮੇਵਾਰੀ ਨੂੰ ਅੱਛੇ ਤਰੀਕੇ ਨਾਲ ਅਸੀਂ ਨਿਭਾਈਏ ਅਤੇ ਅੱਛੇ ਤਰੀਕੇ ਨਾਲ ਪਰਮੇਸ਼ਰ ਦਾ ਕੰਮ ਕਰੀਏ, ਕਿਉਂਕਿ ਇੱਕ ਇੱਕ ਬੰਦੇ ਦਾ, ਇਕੱਲੇ ਇਕੱਲੇ ਬੰਦੇ ਦਾ ਲੇਖਾ ਹੋਣਾ ਹੈ, ਕਿਉਂਕਿ ਖੁਦਾ ਦੇ ਕਲਾਮ ਦੇ ਵਿੱਚ ਲਿਖਿਆ ਹੈ ਇੱਕ ਇੱਕ ਗੱਲ ਦਾ ਜਿਹੜਾ ਆ ਉਹ ਲੇਖਾ ਲਿਆ ਜਾਵੇਗਾ। ਇੱਕ ਇੱਕ ਗੱਲ ਪਰਮੇਸ਼ਰ ਨੇ ਪੁੱਛਣੀ ਹੈ, ਕਿਉਂਕਿ ਖੁਦਾਵੰਦ ਦੇ ਲੋਕੋ, ਉਸ ਲੇਖੇ ਦੇ ਵਿੱਚ ਕਿਤੇ ਅਸੀਂ ਉਸ ਤਰਾਜੂ ਵਿੱਚ, ਉਸ ਤੱਕੜੀ ਦੇ ਵਿੱਚ ਘੱਟ ਨਾ ਨਿਕਲੀਏ, ਕਿਉਂਕਿ ਕੀ ਵੱਡੇ ਕੀ ਨਿੱਕੇ ਸਿੰਘਾਸਨ ਦੇ ਸਾਹਮਣੇ ਆਉਣਗੇ ਤਾਂ ਪਰਮੇਸ਼ਵਰ ਉਹਨਾਂ ਨੂੰ ਸਭ ਨੂੰ ਪੁੱਛੇਗਾ। ਜਿਨ੍ਹਾਂ ਦਾ ਜੀਵਨ ਦੀ ਪੋਥੀ ਵਿੱਚ ਨਾਮ ਲਿਖਿਆ ਆ, ਉਹਨਾਂ ਨੂੰ ਚੰਗਾ ਸਥਾਨ, ਚੰਗੀ ਜਗ੍ਹਾ ਮਿਲੇਗੀ। ਤੇ ਖੁਦਾਵੰਦ ਦੇ ਲੋਕੋ, ਆਪਣੇ ਪਰਮੇਸ਼ਰ ਨੂੰ ਕਦੇ ਨਾ ਭੁੱਲੋ, ਆਪਣੇ ਪਰਮੇਸ਼ਰ ਨੂੰ ਕਦੇ ਨਾ ਛੱਡੋ, ਆਪਣੇ ਪਰਮੇਸ਼ਰ ਦੇ ਨਾਲ ਹਮੇਸ਼ਾ ਜੁੜੇ ਰਹੋ। ਇਹ ਜ਼ਿੰਦਗੀ ਜਿਹੜੀ ਹੈ, ਜਿੰਨਾ ਚਿਰ ਸਾਡੇ ਵਿੱਚ ਸਾਹ ਆ ਓਨਾ ਚਿਰ ਇਹ ਮਤਲਬ ਕਿ ਸਾਡੀ ਜ਼ਿੰਦਗੀ, ਉਸ ਤੋਂ ਬਾਅਦ ਇਹ ਸਰੀਰ ਮਿੱਟੀ ਵਿੱਚੋਂ ਆਇਆ, ਮਿੱਟੀ ਵਿੱਚ ਚਲੇ ਜਾਣਾ ਹੈ ਤੇ ਜਿਹੜਾ ਆਤਮਾ ਆ ਉਹ ਪਰਮੇਸ਼ਰ ਕੋਲ ਚਲੇ ਜਾਣਾ। ਆਤਮਾ ਦਾ ਲੇਖਾ ਹੋਣਾ ਹੈ ਤੇ ਆਤਮਾ ਨੂੰ ਹੀ ਆਪਾਂ ਆਪਣੇ ਆਤਮਾ ਨੂੰ ਬਚਾ ਲਈਏ ਤੇ ਸਵਰਗ ਦੇ ਵਿੱਚ ਜਾ ਸਕਦੇ ਹਾਂ ਅਸੀਂ। ਇਸ ਵਚਨ ਨੂੰ ਧਿਆਨ ਨਾਲ, ਜ਼ਬੂਰ ਨੰਬਰ ਇੱਕ ਉਹਦਾ ਇੱਕ ਅਧਿਆਇ ਵਿੱਚ ਲਿਖਿਆ ਆ, ਧੰਨ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ ਤੇ ਨਾ ਉਹ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ ਆ, ਹਮੇਸ਼ਾ ਪਰਮੇਸ਼ਰ ਦੀ ਵਿਵਸਥਾ ਵਿੱਚ ਮਗਨ ਰਹਿੰਦਾ ਆ ਤੇ ਉਹਦੇ ਰੰਗਾਂ ਵਿੱਚ ਰੰਗਿਆ ਹੁੰਦਾ ਆ। ਤੇ ਖੁਦਾਵੰਦ ਦੇ ਲੋਕੋ, ਪਰਮੇਸ਼ਰ ਦੇ ਰੰਗ ਵਿੱਚ ਰੰਗੇ ਰਹੋ, ਖੁਸ਼ ਰਹੋ, ਸ਼ਾਂਤ ਰਹੋ ਔਰ ਪਰਮੇਸ਼ਰ ਤੁਹਾਨੂੰ ਬਲੈਸਿੰਗ ਦੇਵੇ, ਆਸ਼ੀਸ਼ ਦੇਵੇ। ਸਭ ਨੂੰ ਜੈ ਮਸੀਹ ਕੀ।